ਮੈਂ ਖੜਾ ਬਰਨਾਲੇ ਮੰਡੀ ਤੇ ਤੇ ਬਾਈ ਨਾਲ ਗੱਲ ਕਰਾਉਣੇ ਆ, ਸਵਰਾਜ ਪੁਰਾਣੇ ਮਾਡਲ 'ਚ ਖੜਾ ਤੇ ਤੁਹਾਨੂੰ ਬਾਰੀ ਬਾਰੇ ਜਾਣਗਾ। ਕੀ ਹਾਲ ਹੈ ਵੀਰ?
ਠੀਕ ਹੈ ਵੀਰੇ, ਵਧੀਆ।
ਕਿੰਨਾ ਮਾਡਲ ਆ ਵੀਰ ਇਹ?
ਅਠਾਨਵੇਂ ਮਾਡਲ ਆ ਵੀਰੇ।
ਅਠਾਨਵੇਂ ਮਾਡਲ।
ਹਾਂ ਵੀਰੇ, ਮਗਲੇ ਟਾਇਰ ਨਵੇਂ ਆ।
ਮਗਰਲੇ ਟਾਇਰ ਨਵੇਂ ਆ, ਛੇ ਚੀਰੀ ਹੋਇਆ ਹੋਇਆ।
ਸੇਜਰੀ ਹੋਇਆ ਵਾ। ਹਾਂ, ਡਿਸਟ੍ਰੀਬਿਊਟਰ ਡਬਲ ਲੱਗਿਆ ਵਾ।
ਠੀਕ ਹੈ, ਡਬਲ ਕਲੱਚ ਹੋ ਗਿਆ ਆਪਣਾ।
ਹਾਂ ਹਾਂ।
ਡਬਲ ਕਲੱਚ ਆ। ਕੀ ਡਿਮਾਂਡ ਕੀ ਹੈ ਵੀਰੇ ਇਹਦੀ?
ਡਿਮਾਂਡ ਇੱਕ ਪਚਾਨਵੇਂ ਵੀ।
ਇੱਕ ਲੱਖ ਪਚਾਨਵੇਂ ਹਜ਼ਾਰ।
ਹਾਂ, ਮਾ ਕਰਮਗੜ੍ਹ ਦੇ।
ਪਿੰਡ ਕਿਹੜਾ? ਕਰਮਗੜ੍ਹ। ਤੇ ਠੀਕ ਹੈ ਵੀਰੇ, ਮੋਬਾਈਲ ਨੰਬਰ ਬੋਲ ਦੇ ਇੱਕ ਵਾਰ।
ਹਾਂ, ਮਾਨ ਤਾਨ ਕਰਦੇ। ਸਤਾਨਵੇਂ ਅੱਠ ਪੰਦਰਾਂ ਵੀ ਤਰਤਾਲੀ ਨੌ ਸਤਵੰਜਾ।
ਠੀਕ ਹੈ, ਤੇ ਬਾਈ ਨੇ ਦੇਖ ਲਓ ਤੁਸੀਂ, ਤੁਹਾਨੂੰ ਦਿਖਾ ਰਿਹਾ। ਡਿਸਟ੍ਰੀਬਿਊਟਰ ਬਾਅਦ ਚਲੋ।
ਹਾਂ ਹਾਂ, ਲੱਗਿਆ ਵੀਰੇ। ਇਹ ਕੰਮ ਕਰਦਾ, ਓਕੇ ਚੱਲਦਾ।
ਲਿਫਟ ਵਾਲਾ ਓਕੇ ਕਰਦਾ।
ਹਾਂ ਹਾਂ ਵੀਰੇ, ਓਕੇ।
ਬਸ ਠੀਕ ਹੈ। ਟਰੈਕਟਰ ਬਿਲਕੁਲ ਸਾਫ਼ ਆ ਵੀਰ। ਜਿਹੜੇ ਵੀਰ ਨੇ ਲੈਣਾ, ਉਹ ਮੋਬਾਈਲ ਨੰਬਰ ਬਾਈ ਨੇ ਬੋਲਤਾ ਤੇ ਬਾਈ ਨਾਲ ਕਨੈਕਟ ਕਰ ਲਿਓ।